ਸਾਥੀ ਰਾਮਦਾਸ, ETT teacher, ਸਰਕਾਰੀ ਪ੍ਰਾਇਮਰੀ ਸਕੂਲ ਮਾਣਕਪੁਰ, ਬਲਾਕ ਰਾਜਪੁਰਾ 2 ਨੂੰ ਬਹਾਲ ਕਰਨ ਦੀ ਮੰਗ ਨੂੰ ਲੈ ਕੇ ਅਧਿਆਪਕ ਜਥੇਬੰਦੀਆਂ Democratic Teachers Front, Government Teachers Union, SCBC Teachers Union, 6635 ETT Teachers Union, Elementary Teachers Union ਅਤੇ ਕੰਪਿਊਟਰ ਅਧਿਆਪਕ ਸੰਘਰਸ਼ ਕਮੇਟੀ ਵੱਲੋਂ ਸਮੂਹਿਕ ਵਫਦ ਦੇ ਰੂਪ ਵਿੱਚ ਡੀਐਸਈ ਐਲੀਮੈਂਟਰੀ ਦਫ਼ਤਰ ਵਿਖੇ ਪਹੁੰਚ ਕਰਕੇ ਮੁਅੱਤਲ ਸਾਥੀ ਦੀ ਮੰਗ ਲਈ ਡੀਐਸਈ ਅਤੇ ਐਸਸੀਈਆਰਟੀ ਦਫ਼ਤਰ ਵਿਖੇ ਮੰਗ ਪੱਤਰ ਵੀ ਦਿੱਤਾ ਗਿਆ। ਇਸ ਮੌਕੇ ਸੂਬਾਈ ਆਗੂ ਵਿਕਰਮ ਦੇਵ ਸਿੰਘ ਨੇ ਦੱਸਿਆ ਕਿ ਇਸ ਦੌਰਾਨ ਮੁੱਖ ਦਫ਼ਤਰ ਦੇ ਬਾਹਰ ਸਮੂਹ ਜਥੇਬੰਦੀਆਂ ਵੱਲੋਂ ਸੰਕੇਤਕ ਧਰਨਾ ਵੀ ਲਗਾਇਆ ਗਿਆ। ਇਸ ਮੌਕੇ ਮਿਲੇ ਡੀਐਸਈ ਐਲੀਮੈਂਟਰੀ ਵੱਲੋਂ ਦਿੱਤੇ ਭਰੋਸੇ ਅਨੁਸਾਰ ਅੱਜ ਸਾਥੀ ਰਾਮਦਾਸ ਦੀ ਬਹਾਲੀ ਦੇ ਆਰਡਰ ਜਾਰੀ ਹੋ ਗਏ ਹਨ, ਜੋ ਕਿ ਸਮੂਹ ਅਧਿਆਪਕਾਂ ਦੇ ਏਕੇ ਅਤੇ ਸੰਘਰਸ਼ ਦੀ ਜਿੱਤ ਹੈ। ਰਹਿੰਦਾ ਮਸਲਾ ਹੱਲ ਕਰਵਾਉਣ ਲਈ ਸਾਰੇ ਸਾਥੀਆਂ ਨੂੰ ਜੁੜੇ ਰਹਿਣ ਦੀ ਅਪੀਲ ਹੈ। ਡੀਐਸਈ ਦਫ਼ਤਰ ਮੋਹਾਲੀ ਵੱਲੋਂ ਇਹਨਾਂ ਆਰਡਰਾਂ ਦੀ ਇੱਕ ਕਾਪੀ ਅਧਿਆਪਕ ਆਗੂ ਸਾਥੀ ਵਿਕਰਮ ਦੇਵ ਸਿੰਘ ਨੂੰ ਭੇਜ ਦਿੱਤੀ ਗਈ ਹੈ ਅਤੇ ਡੀਈਓ ਦਫ਼ਤਰ ਨੂੰ ਵੀ ਮੇਲ ਕਰ ਦਿੱਤੀ ਗਈ ਹੋਣ ਦੀ ਜਾਣਕਾਰੀ ਦਿੱਤੀ ਗਈ ਹੈ। ਸਾਥੀ ਜਰਨੈਲ ਸਿੰਘ ਨਾਗਰਾ ਦੀ ਡੀਈਓ ਐਲੀਮੈਂਟਰੀ ਪਟਿਆਲਾ ਨਾਲ ਹੋਈ ਗੱਲਬਾਤ ਅਨੁਸਾਰ ਅੱਜ ਹੀ ਇਹ ਆਰਡਰ ਇੰਡੋਰਸ ਕਰਕੇ ਬੀਪੀਓ ਦਫ਼ਤਰ ਵਿਖੇ ਭੇਜ ਦਿੱਤੇ ਜਾਣਗੇ ਅਤੇ ਬੀਪੀਓ ਰਾਜਪੁਰਾ 2 ਨਾਲ ਹੋਈ ਗੱਲਬਾਤ ਅਨੁਸਾਰ ਸਾਥੀ ਰਾਮਦਾਸ ਨੂੰ ਕੱਲ੍ਹ ਸਵੇਰੇ ਵਾਪਿਸ ਬਲਾਕ ਵਿੱਚ ਹਾਜ਼ਰ ਕਰਵਾ ਲਿਆ ਜਾਵੇਗਾ।